4S College of Arts ਵਿਖੇ ਇੱਕ ਵਿਦਾਇਗੀ ਸਮਾਰੋਹ ਕਾਲਜ ਦੇ ਡੀਨ ਡਾਕਟਰ ਮਨਪ੍ਰੀਤ ਕੌਰ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ 4S ਸੰਸਥਾਵਾਂ ਦੇ ਡਾਇਰੈਕਟਰ ਜਗਦੀਸ਼ ਸਿੰਘ ਮੁੱਖ ਮਹਿਮਾਨ ਵਜੋਂ ਪੁੱਜੇ। ਪ੍ਰੋਗਰਾਮ ਦੀ ਸ਼ੁਰੂਆਤ 4S ਸ਼ਬਦ ਗਾਇਨ ਨਾਲ ਕੀਤੀ ਗਈ। ਵਿਦਿਆਰਥਣਾਂ ਵੱਲੋਂ ਮਾਡਲਿੰਗ ਰਾਊਂਡ ਅਤੇ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਗੀਤ, ਡਾਂਸ ਅਤੇ ਕਵਿਤਾ ਆਦਿ ਪੇਸ਼ ਕੀਤੇ ਗਏ। ਇਸ ਮੌਕੇ ਡਾਇਰੈਕਟਰ ਸਰਦਾਰ ਜਗਦੀਸ਼ ਸਿੰਘ ਨੇ ਵਿਦਿਆਰਥਣਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਇਸ ਕਾਲਜ ਅਤੇ ਕਾਲਜ ਦੀਆਂ ਵਿਦਿਆਰਥਣਾਂ ਨੂੰ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਇਸ ਕਾਲਜ ਦੇ ਵਿਦਿਆਰਥੀ ਬਹੁਤ ਹੀ ਹੁਸ਼ਿਆਰ ਅਤੇ ਗੁਣੀ ਹਨ ਅਤੇ ਇਹ ਵਿਦਿਆਰਥੀ ਹਰ ਪੱਖੋਂ ਅੱਗੇ ਜਾ ਰਹੇ ਹਨ ਅਤੇ ਭਵਿੱਖ ਵਿੱਚ ਵੀ ਆਪਣੇ ਮਾਪਿਆਂ ਦਾ ਅਤੇ ਆਪਣੇ ਕਾਲਜ ਦਾ ਨਾਮ ਰੌਸ਼ਨ ਕਰਨਗੇ। ਉਹਨਾਂ ਵਿਦਿਆਰਥਣਾਂ ਦੇ ਸੁਨਹਿਰੀ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਕਾਲਜ ਦੇ ਡੀਨ ਡਾਕਟਰ ਮਨਪ੍ਰੀਤ ਕੌਰ ਨੇ ਵਿਦਿਆਰਥਣਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ 4S ਦਾ ਮਕਸਦ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਉਹਨਾਂ ਨੂੰ ਉਹਨਾਂ ਦੇ ਸੀਮਿਤ ਘੇਰੇ ਵਿੱਚੋਂ ਬਾਹਰ ਲਿਆ ਕੇ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਸਿਖਾਉਣਾ ਹੈ, ਜਿਸ ਦੇ ਲਈ ਕਾਲਜ ਦੇ ਡਾਇਰੈਕਟਰ ਸਰ ਅਤੇ ਸਾਰਾ ਸਟਾਫ ਹਮੇਸ਼ਾ ਤਤਪਰ ਹੈ। ਉਹਨਾਂ ਭਾਗ ਤੀਜੇ ਦੀਆਂ ਵਿਦਿਆਰਥਣਾਂ ਨੂੰ ਵਧਾਈ ਦਿੰਦਿਆਂ ਜ਼ਿੰਦਗੀ ਦੀਆਂ ਉੱਚੀਆਂ ਮੰਜ਼ਿਲਾਂ ਉੱਤੇ ਪਹੁੰਚਣ ਅਤੇ ਸੁਨਹਿਰੀ ਭਵਿੱਖ ਲਈ ਆਸ਼ੀਰਵਾਦ ਦਿੱਤਾ। ਪ੍ਰੋਗਰਾਮ ਦੇ ਅੰਤ ਵਿੱਚ ਮਾਡਲਿੰਗ ਅਤੇ ਸੱਭਿਆਚਾਰਕ ਪ੍ਰੋਗਰਾਮ ਵਿੱਚ ਭਾਗ ਲੈਣ ਵਾਲੀਆਂ ਵਿਦਿਆਰਥਣਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਰਵਨੀਤ ਕੌਰ ਨੂੰ ਮਿਸ 4S, ਖੁਸ਼ੀ ਮਹਾਜਨ ਨੂੰ ਬੈਸਟ ਇਨ ਆਰਟਸ, ਮਹੇਸ਼ਵਰੀ ਨੂੰ ਬੈਸਟ ਇਨ ਕਾਮਰਸ, ਪੁਨੀਤ ਕੌਰ ਅਤੇ ਖੁਸ਼ੀ ਨੂੰ ਐਪਰੀਸੀਏਸ਼ਨ ਅਵਾਰਡਸ ਦੇ ਕੇ ਸਨਮਾਨਿਤ ਕੀਤਾ ਗਿਆ।
ਸਾਨੂੰ ਕਹਿੰਦੀ, ਉਹ ਸਾਨੂੰ ਕਹਿੰਦੀ, ਤੂੰ ਲੈ ਦੇ ਝਾਂਜਰ ਨਹੀਂ ਤੇ ਮਰ ਜਾਣਾ। ਸਾਨੂੰ ਕਹਿੰਦੀ, ਤੂੰ ਲੈ ਦੇ ਚੂੜੀ ਨਹੀਂ ਤੇ ਮਰ ਜਾਣਾ। ਸਾਨੂੰ ਕਹਿੰਦੀ, ਤੂੰ ਲੈ ਦੇ ਝਾਂਜਰ ਨਹੀਂ ਤੇ ਮਰ ਜਾਣਾ। ਸਾਨੂੰ ਕਹਿੰਦੀ, ਤੂੰ ਲੈ ਦੇ ਚੂੜੀ ਨਹੀਂ ਤੇ ਮਰ ਜਾਣਾ।
ਹਾਏ ਮਰ ਜਾਣਾ।
ਗੋਲੀ ਜੱਟ ਚੱਲਦੀ ਏ ਧਨ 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 ਧਨ, ਗੁੱਸਾ ਜੱਟ ਕਰਦੀ ਏ ਉਹ। ਨਖਰੇ ਦਿਖਾਵੇ ਸਾਨੂੰ ਬਣ ਬਣ ਬਣ, ਜਦੋਂ ਸੱਜਦੀ ਸਵਰਦੀ ਏ।
At the very last moment.
4S arts college ਸਾਡਾ ਬਹੁਤ ਛੋਟੀ ਉਮਰ ਦਾ ਹੈ, ਲੇਕਿਨ ਬਹੁਤ ਵੱਡੀਆਂ ਪਲਾਂਘਾਂ ਪੁੱਟ ਰਿਹਾ। ਮੈਨੂੰ ਖੁਸ਼ੀ ਹੁੰਦੀ ਹੈ ਇੱਥੇ ਆ ਕੇ ਦੇਖ ਕੇ ਬੱਚਿਆਂ ਨੂੰ, ਜੋ ਇੰਨੇ ਇੰਟੈਲੀਜੈਂਟ ਨੇ, ਇੰਨੇ ਐਕਟਿਵ ਨੇ, ਇੰਨੇ ਸਮਾਰਟ ਨੇ ਕਿ ਉਹ ਬੀਟ ਕਰਦੇ ਨੇ ਬਾਕੀ ਕਾਲਜਾਂ ਦੇ ਜਿਹੜੇ ਵਧੀਆ ਵਧੀਆ ਕਾਲਜ ਨੇ ਉਹਨਾਂ ਨੂੰ ਵੀ। ਸੋ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਪਿਆਰ, ਇਹਨਾਂ ਦੇ ਸਟਾਫ ਨੂੰ ਪਿਆਰ, ਜਿਹੜੇ ਇੰਨੀ ਮਿਹਨਤ ਕਰਦੇ ਨੇ, ਇੰਨੇ ਲਾਇਕ ਨੇ ਬੱਚਿਆਂ ਨੂੰ ਬਣਾਉਂਦੇ ਨੇ ਔਰ ਇਸ ਕਾਲਜ ਨੂੰ ਬਾਕੀ ਕਾਲਜਾਂ ਦੇ ਬੱਚਿਆਂ ਨਾਲੋਂ ਅੱਗੇ ਖੜ੍ਹਨ ਵਿੱਚ ਉਹਨਾਂ ਦਾ ਬੜਾ ਵੱਡਾ ਰੋਲ ਹੈ। ਉਹਨਾਂ ਸਾਰਿਆਂ ਦਾ ਸ਼ਾਬਾਸ਼ ਦੇਣਾ, ਧੰਨਵਾਦ।
ਫੇਅਰਵੈਲ ਤਾਂ ਮੈਂ ਬਹੁਤ ਦੇਖੀਆਂ ਨੇ, ਕਰਵਾਈਆਂ ਵੀ ਨੇ, ਪਰ ਇਸ ਵਾਰੀ ਮੈਂ ਇਹਨਾਂ ਦਾ ਥੀਮ ਜਿਹੜਾ ਉਹ ਬਦਲ ਦਿੱਤਾ ਸੀ। ਥੀਮ ਸੀਗਾ "ਸਟੇ ਕਨੈਕਟਡ, ਸਟੇ ਬਲੈਸਡ"। ਸੋ ਇਹ ਅਸੀਂ ਇਸ ਵਾਰੀ ਇਹਦਾ ਫੀਐਸਟਾ ਦਾ, ਫੇਅਰਵੈਲ ਫੀਐਸਟਾ ਦਾ ਥੀਮ ਰੱਖਿਆ ਸੀ, ਜਿਹਦੇ 'ਚ ਅਸੀਂ ਆਪਣੇ ਜਿਹੜੇ ਬੱਚੇ ਜਾ ਰਹੇ ਨੇ ਉਹਨਾਂ ਨੂੰ ਚਾਹੁੰਦੇ ਹਾਂ ਕਿ ਉਹ ਕਨੈਕਟਡ ਰਹਿਣ ਕਾਲਜ ਦੇ ਨਾਲ। ਔਰ ਸਾਨੂੰ ਬੜੀ ਖੁਸ਼ੀ ਹੁੰਦੀ ਕਿ ਬੱਚੇ ਜਿਹੜੀ ਸਪਿਰਿਟ ਨਾਲ ਅਸੀਂ ਕੰਮ ਸ਼ੁਰੂ ਕਰਦੇ ਹਾਂ ਜਾਂ ਜੋ ਵੀ ਆਈਡੀਆ ਲੈਂਦੇ ਹਾਂ, ਉਹਨੂੰ ਬੜੀ ਜਲਦੀ ਐਬਜ਼ੌਰਬ ਕਰਦੇ ਨੇ। ਸੋ ਕੋਈ ਇਸ ਵਾਰੀ ਅਸੀਂ ਉਹ ਫਾਲਤੂ ਦੇ ਹੋਰ ਨਹੀਂ ਸੀ ਕੰਮ ਰੱਖੇ ਕਿ ਡਾਂਸ ਹੀ ਹੋਈ ਜਾਣ ਜਾਂ ਕੁਝ ਹੀ ਕਰੀ ਜਾਣ, ਪਰ ਬੱਚਿਆਂ ਦੇ ਵਿੱਚ ਇੱਕ ਫੀਲਿੰਗ ਆ ਰਹੀ ਹੈ ਕਿ ਅਸੀਂ ਇਸ ਕਾਲਜ ਦੇ ਲਈ, ਇਸ ਕਾਲਜ ਚੋਂ ਪੜ੍ਹੇ ਹਾਂ ਅਤੇ ਇਸ ਕਾਲਜ ਲਈ ਅਸੀਂ ਅੱਗੇ ਜਾ ਕੇ ਬਹੁਤ ਕੁਝ ਕਰਨਾ। ਅਤੇ ਦੂਸਰੀ ਜਿਹੜੀ ਮੇਰੀ ਮੇਨ ਫੋਕਸ ਇਸ ਵਾਰੀ ਰਹੀ ਸੀ ਕਿ ਜਿੰਨੀਆਂ ਵੀ ਆਈਟਮਸ ਨੇ, ਇਹਨਾਂ ਨੂੰ ਮੈਂ ਚੈਲੰਜਿੰਗ ਆਈਟਮਸ ਦਿੱਤੀਆਂ ਸੀ, ਜਿਨ੍ਹਾਂ ਤੋਂ ਇਹ ਭੱਜਦੀਆਂ ਸੀਗੀਆਂ। ਔਰ ਕੁੜੀਆਂ ਕੱਲ੍ਹ ਤੱਕ, 2-3 ਦਿਨ ਹੀ, ਅਸੀਂ ਜ਼ਿਆਦਾ ਦਿੰਦੇ ਨਹੀਂ, 2-3 ਦਿਨ 'ਚ ਹੀ ਇਹਨਾਂ ਨੇ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ। ਕੱਲ੍ਹ ਤੱਕ ਇਹਨਾਂ ਦੀ ਕੋਈ ਆਈਟਮ ਪ੍ਰੈਪਰੇਸ਼ਨ ਹੈ ਨਹੀਂ ਸੀਗੀ। ਸੋ ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਮੈਨੂੰ ਦਿਖਾ ਦਿਓ ਪਰਫਾਰਮੈਂਸਿਸ, ਤੇ ਮੈਂ ਕਿਹਾ ਨਹੀਂ, ਇਹ ਠੀਕ ਨਹੀਂ ਹੈ। ਔਰ ਕੱਲ੍ਹ ਦੇ ਕੱਲ੍ਹ ਹੀ ਇਹਨਾਂ ਨੇ ਸਾਰੀਆਂ ਚੇਂਜ ਕਰ ਦਿੱਤੀਆਂ। ਔਰ ਉਹਦੇ 'ਚ ਸਪਿਰਿਟ ਇਹ ਸੀ ਕਿ ਜਿਹੜੇ ਉਹ ਇੱਕ ਸੈਕਸ਼ਨ 'ਚ ਰਹਿ ਰਹੀਆਂ ਸੀ, ਜਿਹੜਾ ਇਮੈਜਿਨ ਕਰ ਰਹੀਆਂ ਸੀ ਕਿ ਅਸੀਂ ਇਹਦੇ 'ਚ ਹੀ ਗਰੋ ਕਰ ਸਕਦੇ ਹਾਂ, ਉਹ ਮੈਂ ਕੈਂਸਲ ਕਰਤੇ ਤੇ ਇਹਨਾਂ ਨੂੰ ਸਾਰਿਆਂ ਨੂੰ ਚੈਲੰਜਸ ਦੇ ਦਿੱਤੇ ਕਿ ਤੁਸੀਂ ਹੁਣ ਇਹ ਕਰਨਾ। ਔਰ ਉਹ ਬੱਚਿਆਂ ਦੀਆਂ ਤੁਸੀਂ ਪਰਫਾਰਮੈਂਸਸ ਦੇਖੀਆਂ ਹੋਣੀਆਂ, ਸਾਰਾਗੜ੍ਹੀ ਵਾਲਾ ਜਿਹੜਾ ਅਸੀਂ ਲਿਆ ਸੀ ਕੇਸਰੀਆ ਦਾ ਕਨਸੈਪਟ, ਸੋ ਉਹ ਮੇਰੇ ਖਿਆਲ ਉਹਨਾਂ ਨੇ ਅੱਧੇ ਘੰਟੇ 'ਚ ਆਈਟਮ ਤਿਆਰ ਕਰ ਦਿੱਤੀ ਸੀ। ਸੋ ਮੈਨੂੰ ਬੜਾ ਚੰਗਾ ਲੱਗਦਾ ਕਿ ਜਦੋਂ ਆਪਣੀ ਹੋਲ 'ਚੋਂ, ਆਪਣੇ ਸ਼ੈਲ 'ਚੋਂ ਨਿਕਲ ਕੇ ਬਾਹਰ ਆਉਂਦੀ ਹੈ ਔਰ ਫਿਰ ਚੈਲੰਜਸ ਨੂੰ ਐਕਸੈਪਟ ਕਰਦੀਆਂ। ਇਹੀ ਇਹਨਾਂ ਨੇ ਫਿਊਚਰ 'ਚ ਕਰਨਾ, ਆਪਣੇ ਕੈਰੀਅਰ 'ਚ, ਆਪਣੀ ਜ਼ਿੰਦਗੀ 'ਚ। ਸੋ ਮੈਨੂੰ ਚੰਗਾ ਲੱਗਦਾ ਕਿ ਜਦੋਂ ਇਹਨਾਂ ਨੂੰ ਜ਼ਿੰਦਗੀ ਦੇ ਵਾਸਤੇ ਅਸੀਂ ਤਿਆਰ ਕਰ ਦਿੰਦੇ ਹਾਂ, ਐਂਡ I feel proud ਕਿ ਇਹ ਉਹ ਬੱਚੇ ਨੇ ਜਿਨ੍ਹਾਂ ਦੇ ਕੋਲ ਇੰਨੇ ਰਿਸੋਰਸਿਸ ਤੇ ਨਹੀਂ ਹੈਗੇ, ਨਾ ਘਰ ਨਾ ਬਾਹਰ, ਪਰ ਇਹਨਾਂ ਦੇ ਵਿੱਚ ਉਹ ਸਪਿਰਿਟ ਹੈਗੀ ਆ ਲਰਨਿੰਗ ਦੀ, ਸਕਿੱਲ ਦੀ। ਸੋ ਮੇਰੀਆਂ ਸ਼ੁਭ ਕਾਮਨਾਵਾਂ ਨੇ ਇਹਨਾਂ ਸਾਰੇ ਬੱਚਿਆਂ ਲਈ ਕਿ ਭਵਿੱਖ ਵਿੱਚ ਪੰਜਾਬ ਨੂੰ ਇੱਕ ਨਵੀਂ ਸੇਧ ਦੇਣ, ਆਪਣੀ ਸੋਚ ਨੂੰ ਇੱਕ ਨਵੀਂ ਸੇਧ ਦੇਣ, ਆਪਣੇ ਐਕਸ਼ਨਸ ਨੂੰ ਇੱਕ ਨਵੀਂ ਸੇਧ ਦੇਣ, ਆਪਣਾ ਜੋ ਬੋਲਦੀਆਂ ਨੇ, ਜਿਵੇਂ ਆਪਣੇ ਆਪ ਨੂੰ ਕੈਰੀ ਕਰਦੀਆਂ ਨੇ, ਉਹਨੂੰ ਇੱਕ ਨਵੀਂ ਸੇਧ ਵਿੱਚ ਲੈ ਕੇ ਹੈਲਦੀ ਸੇਧ ਦੇ ਵਿੱਚ ਪੋਜ਼ੀਟਿਵ ਵੱਲ ਚੱਲਣ।